ਆ ਜਿਹੜੇ ਲੋਕ ਡਰੇ ਹੋਏ ਤੁਸੀਂ ਵੇਖ ਰਹੇ ਹੋ, ਦਰਅਸਲ ਇਹ ਲੋਕ ਇਸ ਲਈ ਡਰੇ ਹੋਏ ਨੇ ਕਿ ਇਹਨਾਂ ਦੇ ਸਾਹਮਣੇ ਇੱਕ ਫਾਸਟ ਫੂਡ ਰੇਹੜੀ ਦੇ ਘਰੇਲੂ ਲੱਗੇ ਸਿਲੰਡਰ ਦੀ ਪਾਈਪ ਨੂੰ ਅੱਗ ਲੱਗੀ ਹੋਈ ਹੈ। ਵੀਡੀਓ ਅੱਗੇ ਵੀ ਜ਼ਰੂਰ ਵੇਖ ਲੈਣਾ ਕਿਵੇਂ ਇਸ ਅੱਗ ਕਾਰਨ ਹੈਂਡਲੂਮ ਦੀ ਦੁਕਾਨ ਤੇ ਪਏ ਗੱਦੇ ਵੀ ਸੜ ਗਏ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿਵੇਂ ਹੁਣ ਇਹ ਅੱਗ ਹੈਂਡਲੂਮ ਦੀ ਦੁਕਾਨ ਦੇ ਬਾਹਰ ਸਮਾਨ ਤੱਕ ਪਹੁੰਚ ਗਈ, ਜਿਸ ਕਾਰਨ ਦੁਕਾਨ ਦੇ ਬਾਹਰ ਪਏ ਗੱਦੇ ਬੁਰੀ ਤਰ੍ਹਾਂ ਨਾਲ ਰਾਖ ਹੋ ਗਏ। ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ। ਇਹ ਘਟਨਾ ਤੋਂ ਬਾਅਦ ਸਮਰਾਲਾ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਹੈ। ਗੱਦਿਆਂ ਨੂੰ ਲੱਗੀ ਹੋਈ ਅੱਗ ਨੂੰ ਆਲੇ ਦੁਆਲੇ ਦੇ ਦੁਕਾਨਦਾਰਾਂ ਤੇ ਰਾਹਗੀਰਾਂ ਦੁਆਰਾ ਬੁਝਾਇਆ ਗਿਆ। ਪ੍ਰਸ਼ਾਸਨ ਦੁਆਰਾ ਗੈਰ ਕਾਨੂੰਨੀ ਤੌਰ ਤੇ ਖੜੀਆਂ ਰੇਹੜੀਆਂ ਦੇ ਮਾਲਕਾਂ ਨੂੰ ਬਾਰ-ਬਾਰ ਸਮਝਾਉਣ ਤੇ ਰੇਹੜੀਆਂ ਵਾਲੇ ਪ੍ਰਸ਼ਾਸਨ ਨੂੰ ਅੰਗੂਠਾ ਦਿਖਾ ਦਿੰਦੇ ਹਨ ਤੇ ਆਪਣੀ ਮਨਮਰਜ਼ੀ ਨਾਲ ਗੈਰ ਕਾਨੂੰਨੀ ਤੌਰ ਤੇ ਕੰਮ ਕਰਦੇ ਹਨ।
ਕੀ ਨਾਮ ਹੈ ਤੁਹਾਡਾ ਜੀ?
ਗੁਰਦੀਪ ਸਿੰਘ, ਗੁਰਦੀਪ ਸਿੰਘ।
ਵੀਰੇ, ਤੁਹਾਡੀ ਕਹਿੰਦੇ ਰੇਹੜੀ ਤੇ ਅੱਗ ਲੱਗੀ ਸੀ, ਕੀ ਮਾਮਲਾ ਹੋਇਆ?
ਉਹ ਪਾਈਪ ਫਟ ਗਈ।
ਕਿਵੇਂ ਲੱਗੀ?
ਜਸਟ ਆਇਆ ਸੀ ਜਦੋਂ ਔਨ ਕੀਤੀ ਹੈ, ਔਨ ਕੀਤੀ ਤਾਂ ਪਾਈਪ ਫਟ ਗਈ ਸਾਰੀ।
ਹਾਂ, ਆਪ ਕਿਸ ਚੀਜ਼ ਨੂੰ ਲੱਗੀ?
ਪੈਪ ਨਹੀਂ, ਪੈਪ ਨਹੀਂ।
ਜੀ, ਉਸ ਤੋਂ ਬਾਅਦ ਕਿਸ ਚੀਜ਼ ਨੂੰ ਲੱਗ ਗਿਆ?
ਉਸ ਤੋਂ ਬਾਅਦ ਇਹ ਪਰਦਰ ਲੱਗ ਗਈ, ਪੈਪ ਉੱਧਰ ਚਲੇ ਗਈ, ਮੈਂ ਜਦੋਂ ਉਦੋਂ ਉਹਨੇ ਬੰਦ ਕਰਤੀ।
ਕਿਵੇਂ ਬੁਝਾਇਆ ਗਿਆ?
ਥੱਲੇ ਬੰਦ ਕਰਤੀ ਜੀ।
ਜਿਹੜੇ ਪਰਦੇ ਲੱਗੇ ਉਹ ਕਿਸ ਤਰ੍ਹਾਂ ਕੰਟਰੋਲ ਕੀਤਾ?
ਉਹ ਪੈਪ ਇਸ ਸਾਈਡ ਹੋ ਗਈ।
ਤੇ ਜਿਹੜੇ ਗੱਦੇ ਨੂੰ ਅੱਗ ਲੱਗੀ ਸੀ ਉਹ ਕਿਵੇਂ ਬੁਝਾਈ?
ਉਹ ਫਿਰ ਪਾਣੀ ਨਾਲ ਹੀ।
ਤੁਸੀਂ ਕਿਸੇ ਨੂੰ ਦੱਸਿਆ ਵੀ ਅੱਗ ਲੱਗੀ ਕੋਈ ਬਾਹਰ ਗਏ?
ਨਾ, ਫਾਇਰ ਬ੍ਰਿਗੇਡ ਉਦੋਂ ਬੰਦ ਕਰਤੀ ਜੀ। ਹਾਂਜੀ ਜੀ।
ਕੀ ਨਾਮ ਹੈ ਤੁਹਾਡੇ?
ਹਾਂਜੀ ਵੀਰੇ, ਮੇਰਾ ਨਾਮ ਸਤਿੰਦਰਪਾਲ ਸਿੰਘ ਆ।
ਕੀ ਮਾਮਲਾ ਹੋਇਆ ਜੀ? ਕਹਿੰਦੇ ਕਿ ਅੱਗ ਲੱਗੀ, ਨੁਕਸਾਨ ਹੋਇਆ।
ਇਹ ਵੀਰੇ ਚੰਡੀਗੜ੍ਹ ਰੋਡ ਤੇ ਮੇਰੀ ਗੱਦਿਆਂ ਦੀ ਦੁਕਾਨ ਆ ਸੰਤ ਫਰਨੀਚਰ ਦੇ ਨਾਮ ਤੇ। ਤਾਂ ਕਸਟਮਰ ਨੂੰ ਦੇਣ ਵਾਸਤੇ ਸਮਾਨ ਬਾਹਰ ਕੱਢਿਆ ਪਿਆ ਸੀ ਸਾਡਾ, ਗੱਦੇ ਵਗੈਰਾ, ਪਰਦੇ ਵਗੈਰਾ, ਤੇ ਨਾਲ ਸਾਡੇ ਬਰਗਰਾਂ ਦੀ ਰੇਹੜੀ ਲੱਗਦੀ ਆ। ਤੇ ਇੱਕਦਮ ਉਹਦੇ ਸਿਲੰਡਰ ਤੇ ਧਮਾਕਾ ਹੋਇਆ, ਸਾਰੇ ਅੱਗ ਲੱਗ ਗਈ। ਮੈਂ ਤੁਹਾਨੂੰ ਸੀਸੀਟੀਵੀ ਦੀ ਵੀਡੀਓ ਵੀ ਦੇ ਦੂੰਗਾ, ਉਹ 'ਚ ਸਾਰਾ ਦੇਖੋ ਕਿੰਨੇ ਬੁਰੇ ਹਾਲਾਤ ਨੇ।
ਕੀ ਕਹਿਣਾ ਚਾਹੁੰਦੇ ਹੋ ਕਿ ਜਿਵੇਂ ਕਿ ਬਾਹਰ ਵਾਹਨ ਵੀ ਖੜੇ ਹੁੰਦੇ ਨੇ ਕਿ ਹੋਰ ਲੋਕ ਵੀ ਤੇ ਖੜੇ ਹੁੰਦੇ ਨੇ?
ਬਹੁਤ ਭਾਰੀ ਨੁਕਸਾਨ ਹੋ ਸਕਦਾ ਸੀ ਵੀਰੇ ਇਹਨਾਂ ਦਾ। ਵਾਹਨ ਵੀ ਖੜੇ ਹੁੰਦੇ ਆ, ਲੋਕ ਵੀ ਖੜੇ ਹੁੰਦੇ ਆ, ਉਹ ਅੰਦਰ ਤੱਕ ਅੱਗ ਆ ਸਕਦੀ ਸੀ, ਕੁਝ ਵੀ ਹੋ ਸਕਦਾ ਸੀ।
ਕਿ ਜੇ ਗੈਰ ਕਾਨੂੰਨੀ ਤਰੀਕੇ ਨਾਲ ਖੜਦੇ ਨੇ?
ਹਾਂਜੀ ਵੀਰੇ।
ਇਹਨਾਂ ਨੂੰ ਸ਼ਹਿ ਕੌਣ ਦਿੰਦਾ?
ਇਹਨਾਂ ਨੂੰ ਜਿਹੜੇ ਮਾਲਕ ਨੇ ਅੰਦਰਲੇ ਰੇਹੜੀ ਪੈਸੇ ਲੈ ਕੇ ਵੀਰੇ, ਉਹ ਖੜਾਉਂਦੇ ਨੇ ਸਾਰੇ ਦੁਕਾਨਦਾਰ ਮਾਲਕ ਨੇ ਜਿਹੜੇ। ਤੇ ਸਿਲੰਡਰ ਵੀ ਕਮਰਸ਼ੀਅਲ ਨਹੀਂ ਹੈ, ਰੈਜ਼ੀਡੈਂਸ਼ੀਅਲ ਸਿਲੰਡਰ ਆ ਵੀਰੇ ਦਾ।
ਤਾਂ ਪਤਾ ਕਿਵੇਂ ਲੱਗਿਆ ਜਦੋਂ ਅੱਗ ਲੱਗੀ ਹੋਈ?
ਮੈਨੂੰ ਤਾਂ ਬਾਹਰ ਰੌਲਾ ਹੀ ਸੁਣਿਆ ਵੀਰੇ, ਮੈਂ ਤਾਂ ਅੰਦਰ ਕੰਮ ਕਰਦਾ ਸੀ, ਜਦ ਲੋਕਾਂ ਨੇ ਰੌਲਾ ਰੂਲਾ ਪਾਇਆ ਤਾਂ ਹੀ ਪਤਾ ਲੱਗਿਆ ਮੈਨੂੰ।
ਤੇ ਜਿਵੇਂ ਨਗਰ ਕੌਂਸਲ ਹੈ, ਨਗਰ ਕੌਂਸਲ ਤੇ ਕਾਰਵਾਈ ਕਿਉਂ ਨਹੀਂ ਕਰਦੀ, ਜਦ ਕਿ ਗੈਰ ਕਾਨੂੰਨੀ ਖੜੇ ਹੁੰਦੇ ਨੇ, ਦੁਕਾਨ ਦਾ ਟੈਕਸ ਦਿੰਦਾ ਹੈ, ਇੰਨਾ ਕੁਝ ਕਰਦਾ ਹੈ।
ਬਿਲਕੁਲ ਵੀਰੇ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਨਗਰ ਕੌਂਸਲ ਵੱਲੋਂ।
ਹੁਣ ਤੁਸੀਂ ਕੀ ਸ਼ਿਕਾਇਤ ਦਓਗੇ ਇਹਦੇ ਖਿਲਾਫ?
ਹਾਂਜੀ ਹਾਂਜੀ, ਬਿਲਕੁਲ ਦਊਂਗਾ ਜੀ।